Sultanpur Lodhi ਦਾ ਇਹ ਪਵਿੱਤਰ ਗੁਰਦੁਆਰਾ ਹੈ, ਗੁਰਦੁਆਰਾ ਅੰਤਰਯਾਮਤਾ ਸਾਹਿਬ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਨਮਾਜ਼ ਪੜ੍ਹਨ ਦਾ ਕੌਤਕ ਰਚਿਆ ਸੀ। ਜਦੋਂ ਗੁਰੂ ਨਾਨਕ ਪਾਤਸ਼ਾਹ ਵੇਈਂ ਨਦੀ ਵਿੱਚ 3 ਦਿਨ ਅਲੋਪ ਰਹੇ, ਤਾਂ ਜਦੋਂ ਉਹ ਪ੍ਰਗਟ ਹੋਏ ਤਾਂ ਉਹਨਾਂ ਨੇ ਇੱਥੇ ਉਚਾਰਨ ਕੀਤਾ ਸੀ, ਨਾ ਕੋ ਹਿੰਦੂ ਨਾ ਮੁਸਲਮਾਨ। ਆਜੋ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ। ਤਾਂ ਉਸ ਵਕਤ ਕਾਜ਼ੀ ਨੇ ਕਿਹਾ ਸੀ, ਜੇ ਤੁਸੀਂ ਮੁਸਲਮਾਨ ਤੇ ਹਿੰਦੂਆਂ ਨੂੰ ਬਰਾਬਰ ਮੰਨਦੇ ਹੋ ਤੇ ਆਜੋ ਫਿਰ ਸਾਡੇ ਨਾਲ ਨਮਾਜ਼ ਪੜ੍ਹੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ, ਨਵਾਬ ਦੌਲਤ ਖਾਂ ਲੋਧੀ ਤੇ ਕਾਜ਼ੀ ਉਸ ਵਕਤ ਬਣੀ ਇਸ ਜਗ੍ਹਾ ਤੇ ਮਸੀਤ ਵਿੱਚ ਆ ਗਏ। ਉਹਨਾਂ ਦੇ ਨਾਲ ਇੱਥੇ ਹੋਰ ਵੀ ਕਈ ਲੋਕਾਂ ਨੇ ਨਮਾਜ਼ ਪੜ੍ਹੀ। ਤੇ ਜਦੋਂ ਕਾਜ਼ੀ ਨੇ ਪੁੱਛਿਆ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਿ ਤੁਸੀਂ ਤਾਂ ਨਮਾਜ਼ ਪੜ੍ਹੀ ਹੀ ਨਹੀਂ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਵਾਬ ਦਿੱਤਾ ਉਸ ਵਕਤ, ਕਾਜ਼ੀ, ਤੁਸੀਂ ਵੀ ਨਮਾਜ਼ ਨਹੀਂ ਪੜ੍ਹੀ, ਤੁਹਾਡਾ ਧਿਆਨ ਤਾਂ ਜਿਹੜੀ ਤੁਹਾਡੇ ਘਰੇ ਘੋੜੀ ਸੂਈ ਸੀ ਉਹਦੇ ਵਿੱਚ ਸੀ ਕਿ ਕੋਲ ਖੂਹ ਹੈ, ਕਿਤੇ ਵਛੇਰੀ ਉਹਦੇ ਵਿੱਚ ਨਾ ਡਿੱਗ ਪਵੇ, ਤੁਹਾਡਾ ਮਨ ਤਾਂ ਉਧਰ ਸੀ। ਤਾਂ ਕਾਜ਼ੀ ਕਹਿਣ ਲੱਗਾ, ਨਵਾਬ ਦੌਲਤ ਖਾਂ ਜੀ ਨੇ ਤਾਂ ਪੜ੍ਹੀ ਹੈ। ਤਾਂ ਗੁਰੂ ਜੀ ਕਹਿਣ ਲੱਗੇ, ਤੇਰੇ ਨਵਾਬ ਦਾ ਵੀ ਤਾਂ ਧਿਆਨ ਕਾਬਲ ਦੀ ਧਰਤੀ ਤੇ ਸੀ ਕਿ ਉੱਥੋਂ ਅਸੀਂ ਜਾ ਕੇ ਸੋਹਣੇ ਘੋੜੇ ਖਰੀਦਣੇ ਹਨ, ਨਮਾਜ਼ ਤਾਂ ਤੁਸੀਂ ਵੀ ਨਹੀਂ ਪੜ੍ਹੀ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਕਿ ਤੁਹਾਡੇ ਮਨ ਤਾਂ ਕਿਤੇ ਹੋਰ ਸੀ, ਫਿਰ ਤੁਸੀਂ ਨਮਾਜ਼ ਕਿਵੇਂ ਪੜ੍ਹ ਲਈ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਭ ਕਹਿਣ ਲੱਗੇ ਕਿ ਇਹ ਤਾਂ ਜਾਣੀ ਜਾਣ ਹਨ, ਭਾਵ ਅੰਤਰਯਾਮੀ ਹਨ। ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਅੰਤਰਯਾਮਤਾ ਸਾਹਿਬ ਪੈ ਗਿਆ। Sultanpur Lodhi ਦੀ ਧਰਤੀ ਤੇ ਇਹ ਪਵਿੱਤਰ ਜੋ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਲੋਕ ਆਖਦੇ ਸਨ ਕਿ ਇੱਥੇ ਪਹਿਲਾਂ ਉਹ ਮਸੀਤ ਸੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਨਮਾਜ਼ ਪੜ੍ਹਨ ਦਾ ਕੌਤਕ ਰਚਿਆ ਸੀ, ਪਰ ਉਹ ਮਸੀਤ ਕਾਰ ਸੇਵਾ ਵਾਲੇ ਬਾਬਿਆਂ ਨੇ ਢਾਹ ਦਿੱਤੀ। ਹੁਣ ਇਹਦੇ ਵਿੱਚ ਕਿੰਨਾ ਕੁ ਸੱਚ ਆ, ਇਹ ਅਸੀਂ ਦਾਅਵੇ ਨਾਲ ਨਹੀਂ ਕਹਿ ਸਕਦੇ। ਇਹ ਗੁਰਦੁਆਰਾ ਸਾਹਿਬ ਵਿੱਚ ਪ੍ਰਬੰਧ ਬਹੁਤ ਹੀ ਵਧੀਆ ਹੈ। ਕਾਰ ਸੇਵਾ ਵਾਲਿਆਂ ਦਾ ਇਸ ਵਿੱਚ ਪ੍ਰਬੰਧ ਹੈ, ਲੰਗਰ ਰਿਹਾਇਸ਼ ਦਾ ਪ੍ਰਬੰਧ ਵਧੀਆ ਹੈ। ਗੁਰਦੁਆਰਾ ਅੰਤਰਯਾਮਤਾ ਸਾਹਿਬ ਗਏ Sultanpur Lodhi, ਦਰਸ਼ਨ ਜ਼ਰੂਰ ਕਰਨਾ। ਗੁਰੂ ਨਾਨਕ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ Sultanpur Lodhi ਨੂੰ ਕੋਟ ਕੋਟ ਪ੍ਰਣਾਮ।